ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਤਲਬ ਕਰਕੇ ਗੜਗੱਜ ਜੀ ਨੇ ਕੀ ਖੱਟਿਆ? ਹੁਣ ਭਗਵੰਤ ਮਾਨ ਪੰਦਰਾਂ ਜਨਵਰੀ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਰਹੇ। ਉਹਨਾਂ ਨੇ ਮਾਫੀ ਮੰਗ ਲਈ ਹੈ ਕਿ ਦੇਸ਼ ਦੇ ਰਾਸ਼ਟਰਪਤੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਆ ਰਹੇ ਤਾਂ ਉਸ ਸਮਾਗਮ ਵਿੱਚ ਨਹੀਂ ਜਾਣਗੇ, ਕਿ ਉਹਨਾਂ ਲਈ ਅਕਾਲ ਤਖਤ ਸੁਪਰੀਮ ਹੈ। ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਭਾਈ ਅਕਾਲ ਤਖਤ ਨਾਲ ਟਕਰਾ ਲੈਣਾ, ਦਿਓ ਜਵਾਬ ਗੜਗੱਜ ਸਾਹਿਬ, ਜਾਂ ਜਿਹੜੇ ਤੁਹਾਡੇ ਪਿੱਛੇ ਤੁਹਾਡੇ ਕੰਨਾਂ 'ਚ ਫੂਕ ਮਾਰ ਕੇ ਭੇਜਦੇ ਨੇ ਉਹਨਾਂ ਨੂੰ ਪੁੱਛੋ ਵੀ ਹੁਣ ਕੀ ਕਰੋਗੇ। ਭਗਵੰਤ ਮਾਨ ਨੇ ਦੇਸ਼ ਦੇ ਰਾਸ਼ਟਰਪਤੀ, ਸਰਵ ਉੱਚਤਮ ਪਦਵੀ ਦੇ ਮਾਲਕ ਤੇ ਅਕਾਲ ਤਖਤ ਵਿੱਚ ਜੋ ਅੱਜ ਅੰਗ ਨਖੇੜਾ ਕਰਤਾ, ਇਹਦਾ ਜਵਾਬ ਨਹੀਂ ਹੈਗਾ ਜਿਨ੍ਹਾਂ ਨੇ ਉਹਨਾਂ ਨੂੰ ਧੱਕ ਕੇ ਤੇ ਇਸ ਲੜਾਈ ਵਿੱਚ ਪਾਇਆ। ਹੁਣ ਇਹਦਾ ਹੈ ਕੋਈ ਜਵਾਬ? ਹੋ ਗਿਆ ਮੁਕਾਬਲਾ ਅਕਲ ਦਾ, ਸਿਆਣਪ ਦਾ, ਸਮਝ ਦਾ, ਚੰਗੀ ਸੋਚ ਦਾ, ਚੰਗੀ ਦਿਸ਼ਾ ਦਾ।